ਓਏ ਹੋਏ ਹੋਏ, ਤੁਹਾਡਾ ਭਲਾ ਹੀ ਭਰ ਗਏ। ਏ ਉਹ ਤੁਹਾਡਾ ਹੈ। ਇਹ ਕਹਿੰਦੇ ਆਫ ਰੋਡਿੰਗ ਚੈੱਕ ਕਰਨੀ ਅੱਜ ਬਰੀਜਾ ਦੀ। ਹੋਰ ਅੱਕੇ ਦੀ ਆਈ ਬਲਾਂ ਦੀ ਐ ਦੀ ਐ ਦੀ।
ਮੇਰੇ ਰਾਵਾਂ ਥਾਣੀ ਗੱਡੀ ਲਿਆਂਦੀ ਅੱਜ।
ਕੋਈ ਰਾਹ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ।
ਪਛਾਣ ਵੜਦਾ ਨਹੀਂ ਹੋਣੀ। ਕਿਹੜਾ ਵਾ ਉਹ?
ਚਾਹੀਦਾ ਨਾ ਮੁੰਡੇ ਦਾ।
ਇੱਧਰ ਹੀ ਵਿਖਾਓ, ਇੱਧਰ ਜ਼ੂਮ
ਆ ਮੇਰੀਆਂ ਉਂਗਲਾਂ ਦੋਵੇਂ ਨਿਕਲ ਜਾਂਦੀਆਂ ਬਾਹਰ ਇੱਧਰ।
ਜ਼ੂਮ ਨਹੀਂ ਕਰਦਾ ਤੇਰਾ।
Kabaddi ਖੇਡਣੀ ਸੌਖੀ ਆ, ਉਂਗਲਾਂ ਵਿਖਾ ਦੋਵੇਂ ਨਿਕਲ ਜਾਂਦੀਆਂ ਬਾਹਰ,
ਹੁਣ ਮੈਂ ਨਾ ਸ਼ਾਇਦ ਸਾਲੇ ਵਿੱਚ ਉਂਗਲਾਂ ਨਿਕਲ ਜਾਂਦੀਆਂ ਦੋਵੇਂ।
ਕੀ ਹੋਇਆ? ਵਿਖਾਈ ਫੇਰ, ਵਿਖਾਈ, ਦਿਖਾਈ ਫੇਰ।
ਬਾਹਰ ਨਿਕਲ ਜਾਂਦੀਆਂ।
ਲਾ
ਕਿੱਦਾਂ ਪ੍ਰੀਤ?
ਕੀ ਹੈ ਅੱਜ ਮਾਹੌਲ ਚੱਲ ਸ਼ੋ ਮੈਚ ਹੈ
ਸ਼ੁਮੈਸ਼ ਪਿੰਡ ਗਜਲ।
ਕਿਹਦੇ ਨਾਲ?
ਬਾਜੂ ਨਾ।
ਅੱਜ ਅਸੀਂ ਵਲੌਗ ਪੂਰਾ ਕਰਨਾ ਭਲਾ ਬਣੇ ਕੱਟਾ ਹੀ ਅੱਜ।
ਭਰਾਵਾ ਕਲਸੀ ਬਹਾਨਾ ਜੇ।
ਨਹੀਂ, ਬਾਜੂ ਦਾ।
ਉਹ ਪੁਰਾਣਾ ਪੋਸਟਰ ਜੇ ਅਠਾਈ ਅਠਾਈ ਉਨੱਤੀ ਲਿਖੀ ਆ, ਉਹ ਸਤਾਈ ਅਠਾਈ ਲਿਖੀ ਸ਼ਾਇਦ।
ਆਹ
ਕਲਸੀ ਲਵਾਨਾ।
ਪਰ ਆ ਪਿਛਲੀ ਰੀ।
ਪਿਛਲੀ ਵਾਰੀ ਬਾਜੂ ਨਾ ਅਠਾਈ ਸੀ। ਪੁੱਛਾਂ ਗੋਰੇ ਨੂੰ ਮੈਚ ਕਿਹਦੇ ਨਾਲ ਯਾਰ?
ਬਾਜੂ ਨਾ ਉਸਤਾਦ
ਉਹ ਪਿਛਲਾ ਯਾਰ ਪੋਸਟ ਮੇਰੇ ਹਿਸਾਬ ਨਾਲ ਪੋਸਟਰ ਹੀ।
ਪਰ ਪਿਛਲੇ ਤੇ ਪਰ ਦੂਜਾ ਨਾ ਪਿਛ- ਪਿਛਲੇ ਤੇ ਉਹ ਫੋਟੋਆਂ ਦੂਜੀਆਂ ਹੈ ਨਾ।
ਲਵ ਨੇ ਲਵ ਕਹਿੰਦੇ ਖੇਡਣ ਆਉਣਾ ਇੱਥੇ।
ਆਹੋ। ਚਲੋ ਖੇਡਣਾ।
ਸਾਰੀਆਂ ਜਗ੍ਹਾ ਤੇ ਇਦਾਂ ਹੁੰਦਾ ਵੀ ਜਿੱਦਾਂ
ਹੂੰ
ਕਮੇਟੀਆਂ, ਕਈ ਜਗ੍ਹਾ ਤੇ ਨਹੀਂ ਵੀ ਖਾਣ ਪੀਣ ਲਈ ਹੁੰਦਾ।
ਨਹੀਂ, ਜਿੱਥੇ ਬਣਿਆ ਹੁੰਦਾ ਉੱਥੇ ਆਉਂਦਾ ਹੀ ਆਉਂਦਾ ਪਲੇਅਰਾਂ ਵਾਸਤੇ।
ਅੱਛਾ, ਕੌਣ
ਉਹ ਤੁਹਾਡੇ ਪਿੰਡ ਵਾਲਾ।
ਪ੍ਰੀਤ ਦੇ ਚਾਚੇ ਦਾ ਮੁੰਡਾ
ਉਹ ਜਿਹੜਾ
ਕੀ ਲੈਣ ਗਿਆ ਉੱਥੇ?
ਉਹ ਪ੍ਰਮੋਸ਼ਨ ਕਰਨ ਗਿਆ।
ਦੇਣ ਗਿਆ ਉਹ।
ਮੈਨੂੰ ਲੱਗਦਾ ਯਾਰ ਤੁਹਾਡਾ ਧਿਆਨ ਹੀ ਸਾਡੇ ਪਿੰਡ ਵਾਲੇ ਜਾਂ ਵਿਚਾਰੇ ਜੀ ਲੈਣ ਤੋਂ ਚਾਰ ਦਿਨ ਉਹਨੂੰ ਵਿਚਾਰੇ ਨੂੰ, ਜੇ ਕਿਸੇ ਰਾਹ ਤੇ ਤੁਰਿਆ ਵਾ ਤੇ ਹੂੰ ਤੁਸੀਂ ਹੁਣ ਮਗਰ ਹੀ ਪੈ ਗਏ ਵਿਚਾਰੇ ਤੇ ਉਹਨੇ।
ਵਾਹ ਵਾਹ ਵਾਹ।
ਸਾਡੇ ਪਿੰਡ ਦਾ ਵੀਰ ਜੀ, ਸਾਡੇ ਪਿੰਡ ਦਾ ਵਾ। ਹੂੰ ਆਪਣੇ ਲਾਗੇ ਘਰ ਆ।
ਕੀ ਹੈ? ਪਕੌੜੇ ਹੀ ਆ, ਪਕੌੜੇ ਖਾਣੇ ਹੀ ਆ।
ਖਾਣੇ ਆ, ਭੁੱਖ ਲੱਗੀ ਆ।
ਆ ਭੁੱਖ ਲੱਗੀ ਆ। ਭਾਈ ਪ੍ਰੀਤ ਕਾ ਕਹਿੰਦਾ ਕੌਡੀ ਤੇਰੇ ਪਿਓ ਨੇ ਪਾਉਣੀ ਆ ਬਾਅਦ ਚ।
ਉਹਨੂੰ ਨਾ ਲੋਕੀ ਬੜਾ ਲੋਕੀ ਬੜਾ ਵੀਡੀਓ ਬਣਾਉਂਦੇ ਬਣਾਉਣ ਲਈ, ਇਹ ਨਾਂ ਤੇ ਬਣਾ, ਇਹ ਨਾਂ ਤੇ ਬਣਾ। ਆਪਾਂ ਬਣਾਉਣੀ ਪ੍ਰੀਤ ਦੇ ਨਾਲ। ਕੀ ਹੈ, ਕੀ ਹੈ ਪ੍ਰੀਤ ਭਲਵਾਨ ਹੀ ਹੈ।
ਪ੍ਰੀਤ ਕੀ ਆ, ਕੀ ਆ? ਸੁਸਤੀ ਪਾਈ, ਸੁਸਤੀ ਪਾਈ ਆ, ਕੀ ਆ? ਮੈਂ ਜੇ ਆਪਣਾ ਮੈਂ ਜੇ ਅੰਬੇ ਨਾ ਅੰਬੇ ਨਾ।
ਭਰਾਵਾ ਘੁਲਦਾ ਹੀ ਹੈ, ਰਹਿਣ ਦੇ ਰਹਿਣ ਦੇ। ਮੈਂ ਅਰੇ ਮੈਂ ਸਰੀਰ ਗਰਮ ਕਰਨਾ, ਲੱਕ ਲੁੱਕ ਮੇਰਾ ਸੈੱਟ ਹੋ ਜਾਣ।
ਉਹਦੇ ਨਾਲ ਦਾ ਹਜੇ ਤੱਕ ਨਹੀਂ ਭੁੱਲਿਆ।
ਆਹੋ ਨਹੀਂ ਅੱਜ ਅੱਜ ਨਹੀਂ ਅੱਜ ਲਾ ਦਈਏ ਫਿਰ।
ਨਹੀਂ, ਪਰ ਪਿੱਠ ਨਹੀਂ ਲੱਗੀ। ਅੱਜ ਘੁਲਾਂਗੇ ਮੈਚ ਤੋਂ ਬਾਅਦ ਵਲੌਗ ਚ। ਜੱਗੇ ਨਾਲ ਜੋੜ ਝੰਡੀ ਦੀ ਕੁਸ਼ਤੀ ਹੋਊਗੀ।
ਗੋਰਾ ਕਿੱਥੇ? ਗੋਰਾ ਸਾਡੀ ਕਿੱਥੇ ਕੁਸ਼ਤੀ ਕਰਾ ਦੇ ਓਏ।
ਰੱਖਦੇ ਸੱਠ ਤੇ ਪੰਜਾਹ।
ਓ ਬਾਈਟ ਤਗੜਾ ਹੀ ਹੋ।
ਬੈਸਟ, ਹਾਂ ਬੈਸਟ ਦੇਣਾ ਚਾਹੀਦਾ ਹੀ, ਭਾਵੇਂ ਸਟਾਰ ਉਧਰ ਵੀ।
ਇਹਨਾਂ ਨੂੰ ਹੱਥ ਜੋੜ ਕੇ ਘਰ ਨੂੰ ਘੱਲ ਦਾਂਗੇ, ਪੰਜਾਹ ਤੈਨੂੰ ਦੇ ਦਾਂਗੇ ਮੈਚ ਵਾਲਾ।
ਕਿਉਂ ਇਹ ਹੈ ਵੀ ਸਟਾਰ ਆ, ਇਹਨਾਂ ਤੇ ਚਾਹੀਦਾ ਹੀ ਆ।
ਆਹੋ,
ਚਾਹੀਦਾ ਚਾਹੀਦਾ।
ਲੱਖ ਵੀ ਤੋਂ ਘੱਟ ਕੀ ਕੁਸ਼ਤੀ ਹੋਵੇ ਕਿ ਨਹੀਂ?
ਸਹੀ ਗੱਲ ਹੈ, ਨਹੀਂ ਚਾਹੀਦਾ।
ਉਹ ਟੈਗ ਲਾ ਦੇਣਾ ਨਾ ਮੇਰੇ ਫੋਨ ਤੇ ਤੇ
ਤੇਰਾ ਵੱਖਰਾ ਨਾ। ਆਹੋ।
ਹੋਰ ਗੱਲਾਂ ਦੀਆਂ ਗੱਲਾਂ ਤੇ ਟੌਰ ਬੜੀ ਕੱਢੀ ਐ, ਪੱਗਾਂ ਬੜੀਆਂ ਠੋਕ ਠੋਕ ਬੰਨੀਆਂ।
ਹੂੰ।
ਉਹ ਬੜਾ ਸੋਹਣਾ।
ਰਵਿੰਦਰ ਨੇ ਬੜੀ ਪੱਗ ਠੋਕ ਕੇ ਬੰਨੀ ਅੱਜ।
ਨਹੀਂ ਨਹੀਂ, ਸਾਰੀ ਘੈਂਟ ਆ ਬਈ।
ਰਵਿੰਦਰਾ ਤੜਕੇ ਲੱਗਾ ਨਾ ਛੇ ਵਜੇ ਉੱਠਦੇ ਹੀ ਪਹਿਲਾਂ ਪੱਗ ਨੂੰ।
ਪਿੰਡ ਪਿੰਡ ਦਾ ਮੇਲਾ ਨਾ, ਪਿੰਡ ਦਾ ਮੇਲਾ।
ਹੂੰ, ਮੈਂ ਵੀ ਬਣ ਗਿਆ।
ਨਾਲੇ ਪਿੰਡ ਦੇ ਮੋਹਤਬਾਰ ਬੰਦੇ ਆ ਨਾ ਰਵਿੰਦਰ ਹੋਣੀ, ਨਾਲ ਗੋਪੀ ਪ੍ਰਧਾਨ ਹੋਣੀ, ਨਾਲ
ਗੱਲ ਵਾਕਿਆ
ਨਹੀਂ, ਕਿੱਦਾਂ ਵਾਵਾ ਵਾਵਾ ਹੱਥ ਟਿਕਿਆ ਕਿ ਜਾਂ ਕਿੱਦਾਂ ਦੁਬਾਰਾ ਬੰਨਣੀ ਪੈਂਦੀ ਕੀਰ?
ਗੁਰਭੇਜ ਵੀਰ ਹੋਣੀ ਸਾਡੇ।
ਨਹੀਂ ਵੀਰ, ਕਿਸੇ ਤੋਂ ਬਣਾਈਆਂ ਨੇ।
ਅੱਛਾ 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 ਅੱਛਾ,
ਅੱਛਾ, ਇਹਦਾ ਸ਼ੋਅ ਹੀ ਆ, ਇਹ ਸ਼ੋਅ ਹੀ ਆ।
ਆਈ ਹੱਥ ਟਿਕਿਆ।
ਨਹੀਂ ਹਟ ਗਿਆ।
ਠੀਕ ਹੈ, ਠੀਕ ਠੀਕ ਹੈ।
ਹਾਂ, ਆ ਵੀਰ ਤਾਂ ਇਲਾਕੇ ਦੀ ਪੂਰੀ ਧੁੰਪ ਗਾ ਮੰਨਾ ਤੇ ਇਹ ਦੂਰੋਂ ਦੂਰੋਂ ਲੱਭ ਕੇ ਖੜਦੇ ਨੇ।
ਅੱਛਾ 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 ਅੱਛਾ, ਇਹ
ਇਹ ਸਾਈਆਂ ਤੇ ਜਾਂਦਾ ਵੀਰ।
ਇਹ ਸਾਈਆਂ ਜਾਂਦਾ ਲੋਕਾਂ ਦੇ ਵੀ ਕਿੱਥੋਂ ਕਿੱਥੋਂ ਗੁਰਭੇਜ ਲੱਭੋ।
ਠੀਕ ਹੈ।
ਇਹ ਹਫਤਾ ਹਫਤਾ ਟਾਈਮ ਨਹੀਂ ਹੁੰਦਾ ਇਹਦੇ ਕੋਲ।
ਗੁਰਪੇਜ ਆ ਵੇ ਵਿੱਚ ਐਵੇਂ ਮਸ਼ਹੂਰੀ ਦਿੰਦਾ ਫਿਰਦਾ ਤੂੰ ਕਿੰਨਾ ਤਿਆਰ
ਗੁੱਜਰਾਂ ਦੀਆਂ ਮੱਝਾਂ ਤੇਜ਼ ਜਿਹਾ ਨੀ ਕੱਟਾ ਹੁੰਦਾ ਜਿਹੜਾ ਛੜੀਆਂ ਹੀ ਮਾਰਦਾ ਸ਼ੱਬਾ। ਓਏ ਸ਼ੱਬਾ ਤੇਜ਼ ਜਿਹਾ ਕਟਾ ਨਹੀਂ ਹੁੰਦਾ ਗੁੱਜਰਾਂ ਦੀਆਂ ਮੱਝਾਂ।
ਮੈਂ ਕਹਿਣਾ ਹੈ ਅਭੀ ਸਭੇ ਭਰਾ ਆਪਣੇ ਵਿਆਹ ਦੇ ਨਾ ਕਾਰਡ ਦਿੱਤਾ ਨਹੀਂ ਆਪਾਂ ਨੂੰ।
ਹਾਂਜੀ।
ਆਪਣੇ ਸ਼ੱਬੇ ਦਾ ਵਿਆਹ ਸ਼ੱਬਿਆ ਗਾਂ
ਇੱਧਰ ਆ ਗਾ,
ਅੱਛਾ ਲੈ, ਸਾਡੇ ਤਾਂ ਮੁੰਡੇ ਦਾ ਵਿਆਹ।
ਸਾਹਮਣੇ ਆ ਪਹਿਲਾਂ, ਸਾਹਮਣੇ ਪਹਿਲਾਂ ਇਹਨੂੰ ਪੁੱਛੋ ਉਮਰ ਹੋ ਗਈ ਵਿਆਹ ਦੀ?
ਇੱਧਰ ਆ, ਇੱਧਰ ਆ। ਜਵਾਕ ਦਾ ਵਿਆਹ ਤੇ ਲੱਗੇ।
ਉਮਰ ਹੋ ਗਈ ਵਿਆਹ ਦੀ?
ਚੰਗਾ ਤੇ ਘਰਦਿਆਂ ਨੂੰ ਸੁੱਖ ਦਈਏ ਮਾਤਾ ਨੂੰ।
ਹੈਂ ਉਮਰ ਹੀ ਉਮਰ ਆ।
ਉਮਰ ਕਿੰਨੀ? ਇਹ ਨਾ ਵੇ ਦੁੱਖਾਂ ਹੀ ਪਾ ਦੇ ਸੁੱਖ ਦੇ ਨਾਲ।
ਨਹੀਂ ਨਹੀਂ, ਹੈਂ ਉਮਰ ਕਿੰਨੀ ਹੈਗੀ ਸਭੇ?
ਕਿੰਨੀ ਉਮਰ ਹੋ ਗਈ ਹੈ ਸ਼ਬਦਾ?
ਲੈ
ਤੇਈ।
ਉਹ ਛੱਬਿਆ ਆਪਣਾ ਸਾਲ ਡੇਢ ਦਾ ਹੀ ਫਰਕ ਆ। ਤੇਰਾ ਬੇੜਾ ਤਰਜੇ।
ਤੇਈ ਮਨ ਲੱਗਾ ਹੈ, ਬਾਈ ਸਾਲ ਉਮਰ ਹੈ।
ਇਹ ਵਾਵਾ ਚਿਰ ਦਾ ਹੀ ਇਤਨਾ ਆ, ਲੱਕੜੀ ਆ ਸੁੱਕੀ।
ਹੂੰ ਹੂੰ
ਪਰ ਰੇਡਰ ਵਧੀਆ ਆਪਣੀ ਟੀਮ ਦਾ ਮੁੰਡਾ, ਪੂਰੀਆਂ ਓਪਨ ਦੀਆਂ। ਕਿਹੜੇ ਕਿਹੜੇ ਜਾਫੀਆਂ ਤੇ Kabaddi ਪਾਤੀ ਹੁਣ ਤੱਕ?
ਸਾਰੇ ਲਗਭਗ ਸਾਰੇ ਸਾਰੇ ਜਾਫੇ।
ਕਿਹੜੇ ਕਿਹੜੇ ਜਾਫੀ ਤੇ Kabaddi ਪਾ ਚੁੱਕਿਆ ਸਟਾਰ ਟੋਟਲ?
ਸਾਰਿਆਂ ਦੇ ਪਾਏ ਆ ਬਸ। ਹੂੰ
ਤਾਂ ਵਧੀਆ ਬਾਬਾ ਬੁੱਢਾ ਸਾਹਿਬ।
ਥੋੜੇ ਦਿਨਾਂ ਨੂੰ ਉਹ ਬੋਲੀ ਨਹੀਂ ਐਸੋਂ ਵੇਲੇ ਤੈਨੂੰ
ਹਾਂ
ਮਾਮੇ ਦੀ ਲੋੜ
ਨਹੀਂ ਨਹੀਂ, ਉਹਨੇ ਦਿਨਾਂ ਨੂੰ ਮੁੜ ਆਉਣਾ ਸੀ ਬਾਹਰੋਂ। ਦਾ ਕਿੰਨੀ ਨੂੰ ਵਿਆਹ ਤੇਰਾ?
ਲੈ ਤੂੰ ਆਇਆ ਨਾ ਵਾਸਤੇ ਦਸ ਨੂੰ ਆ ਗਿਆ ਤੇ
ਗਿਆਰਾਂ ਨੂੰ ਆ। ਬਸ ਨੌ ਨੂੰ ਦਸ ਨੂੰ ਉਤਰਾਉਣਾ ਆਪਾਂ ਸਿੱਧੀ।
ਆ ਗਿਆ ਵੀਜ਼ਾ ਕਿ ਆਉਣਾ ਜੇ?
ਆ ਗਿਆ ਵੀਜ਼ਾ ਤੇ।
ਆ ਗਿਆ ਹੈ?
ਹਾਂ ਉਹ ਤਾਂ ਇਹਦੇ ਕਰਕੇ ਆਉਣਾ ਪੈਣਾ ਤੇ ਪਹਿਲਾਂ।
ਹਾਂ,
ਫਿਰ ਤੇ ਤਿਆਰੀ ਹੈਗੇ ਸਾਰੇ ਪਲੇਅਰਾਂ ਦੇ ਹੈਗੇ ਅਜੇ?
ਤੋਂ ਨਹੀਂ ਮੁੱਕਣੀ ਚਾਹ, ਘੰਟਾ ਮੇਰੇ ਕੋਲ ਨਹੀਂ।
ਸਾਰਿਆਂ ਦੇ ਹੋਏ।
ਸਾਰਿਆਂ ਦੇ ਹੈਗੇ।
ਹੂੰ
ਬਹੁਤ ਤਗੜਾ ਵਰਲਡ ਕੱਪ ਹੋਣਾ ਹਨਾ।
ਹੂੰ ਮੈਂ ਤਾਂ ਕੱਲ ਚੜ ਜਾ ਕੱਲ ਚੜ ਜੇ ਲੱਗਾ, ਰੱਬ ਵੱਲੋਂ ਫੋਨ ਲੇਟ ਚੁੱਕਿਆ ਗਿਆ, ਟਿਕਟ ਡਿਲੇ ਹੋ ਗਈ। ਚੜਾ ਦੇ ਲੱਗੇ ਹੀ ਕੱਲ ਬਾਰਾਂ ਵਜੇ, ਮੇਰੇ ਕੋਲ ਰੱਬ ਵੱਲੋਂ ਨਹੀਂ ਫੋਨ ਚੁੱਕਿਆ ਗਿਆ।
ਪਰਸੋਂ ਲਾਗਤ ਆ ਕੱਲ
ਕੱਲ ਰਾਤੀ
ਚੱਲ ਗਿਆ ਭਲਵਾਨ ਤਾਈਓ ਚੱਲ ਗਿਆ, ਅੱਜ ਪਹੁੰਚ ਚੱਲ ਗਿਆ ਮੇਰੀ ਥਾਂ ਤੇ ਮੁੜ ਕੇ ਸਿੱਖ ਗੇਮਾਂ ਚ।
ਰਾਤੀ
ਆਹੋ ਅਜੇ ਵੀਰ ਨੂੰ ਮੈਂ ਦੱਸਿਆ, ਮਹਾ ਗੱਲ ਬਣ ਜੇ ਲੱਗੀ ਤੇ ਕੰਧ ਥਾਣੀ ਜਾਗਾ, ਮੈਂ ਜਾਵਾਂ ਕਿਧਰ ਹੁਣ ਮੈਂ।
ਲਾਗਤ ਤੇ ਕੱਲ ਵੀ ਜਾ ਤੇ ਕੱਲ ਲਾਗਤ ਤੇ ਮਨਜੀਤ ਨੇ ਵੀ ਇਦਾਂ ਕੀਤਾ ਉਹਨਾਂ ਨੇ,
ਆਈ ਤਾਂ ਸੁੱਤੇ ਆਈ ਤਾਂ ਸੁੱਤੇ ਹੀ ਰਹਿ ਜਾਣਾ।
ਆਹੋ
ਮਨਜੀਤ ਨੇ ਵੀ ਇਦਾਂ ਹੋਇਆ ਵਾ,
ਮੈਂ ਗਿਆ ਨਾ
ਮੈਨੂੰ ਆਖਣ ਫੋਨ ਚੁੱਕ ਉਹਨਾਂ ਦਾ, ਫੋਨ ਮੇਰਾ ਅੰਦਰ ਚਾਰਜ ਲੱਗਾ ਇੱਕ ਮੇਰੇ ਕੋਲ।
ਅਸੀਂ ਤੇਰੇ ਲਾਈਨ 'ਚ ਲੱਗੇ ਆਹੋ।
ਤੇ ਮਨਜੀਤ ਦੇ ਵੀ ਅਸੀਂ ਤੇਰੀ ਲਾਈਨ 'ਚ ਲੱਗੇ ਹਾਂ ਦਰਬਾਰ ਸਾਹਿਬ।
ਨਹੀਂ ਨਹੀਂ ਜਾਣਾ ਹੀ ਨਹੀਂ ਮੈਚ ਯਾਰ। ਹੁਣ ਕੱਲ ਨੂੰ ਵੀ ਮੈਚ ਆਪ ਫੜੇ ਵਿਚਾਰੇ ਸਾਈ ਦੇ ਅੱਗੇ ਘਰ ਆ ਗਏ, ਪਰਸੋਂ ਵੀ ਸਾਈ ਵਿਚਾਰੇ ਘਰ ਆ ਕੇ ਦੇ ਗਏ, ਉੱਥੇ ਜਾਂਦੇ ਨਹੀਂ ਫਿਰ ਭੈੜੇ ਲੱਗੀਦਾ ਵਾ।
ਹੁਣ ਤਿੰਨ ਚਾਰ ਮੈਚ ਲਗਾਤਾਰ ਹੈਗੇ ਆ।
ਮੇਨ ਮੋਟਿਵ ਆਪਣਾ ਵਰਲਡ ਕੱਪ ਖੇਡਣ ਦਾ, ਉਹਨਾਂ ਉੱਥੇ ਲੈ ਜਾਣਾ, ਉਹ ਬਾ ਗੱਲ ਖਤਮ।
ਚਲੋ
ਬਾਕੀ ਜੋ ਦਾਣਾ ਪਾਣੀ ਜਿੱਥੇ ਲਿਖਿਆ ਉੱਥੇ ਰਹਿਣਾ ਪੈਂਦਾ, ਮਾਲਕ ਰੱਖਦਾ।
ਕਿੰਨਵੀਂ ਵਾਰ ਜਾਣਾ ਨਿਊਜ਼ੀਲੈਂਡ?
ਦੂਜੀ ਯਾਰ ਹੂੰ
ਦੂਜੀ ਵਾਰ?
ਖਾਓ ਤੁਸੀਂ ਕਰੀਏ।
ਪਿਛਲੇ ਸਾਲ ਗਏ ਕਿ ਉਹ ਤੋਂ ਪਿਛਲੀ ਵਾਰ ਵੀ ਗਏ?
ਪਿਛਲੀ ਵਾਰ ਹੀ ਗਏ ਉਦੋਂ, ਪਿਛਲੇ ਵਾਰ ਕੈਨੇਡਾ ਸੀ।
ਪ੍ਰੀਤ, ਮੈਂ ਹੱਚ ਛੇ ਤਰੀਕ ਦਾ ਮੈਂ ਦੀਪ ਨੂੰ ਕਿਹਾ ਸੀ, ਅੱਜ ਉਹਨੇ
ਲੱਕ ਵਾਲੀਆਂ ਚੌੜੀਆਂ ਕੱਟਣੀਆਂ ਵਾ।
ਦੋ
ਨਿਊਜ਼ੀਲੈਂਡ ਚਲ ਜਾਣਾ।
ਹੂੰ
ਦੀਪ ਨੂੰ ਕਿਹਾ ਮੈਂ, ਪਰ ਦੀਪ ਕਹਿੰਦਾ ਮੈਂ ਨਿਊਜ਼ੀਲੈਂਡ ਚਲ ਜਾਣਾ।
ਚੱਲ ਜਾਣੇ ਬੰਦੇ।
ਨਿਊਜ਼ੀਲੈਂਡ ਦੋ ਸੀਜ਼ਨ ਹੁੰਦੇ ਹਨਾ?
ਦੋ ਦੋ ਫੈਡਰੇਸ਼ਨਾਂ ਨਾ ਉੱਥੇ, ਅੱਧੇ ਕੁ ਬੰਦੇ ਮਤਲਬ ਕਿ ਉਹ ਫੈਡਰੇਸ਼ਨ ਖੇਡਦੇ ਆ, ਬਾਕੀ ਇੱਕ ਫੈਡਰੇਸ਼ਨ ਵਰਲਡ ਕੱਪ ਕਰਾਉਂਦੀ ਆ।
ਅੱਛਾ ਅੱਛਾ।
ਇਹ ਜਿਹੜੀ ਸਿੱਖ ਗੇਮ ਆ, ਉਹ ਵੀ ਫੈਡਰੇਸ਼ਨ ਵਰਲਡ ਕੱਪ ਵਾਲੀ ਕਿ ਦੂਜੀ ਆ?
ਨਹੀਂ ਉਹਨਾਂ ਨਹੀਂ, ਉਹ ਸਿੱਖ ਗੇਮਾਂ ਇਦਾਂ ਆ ਵੀ ਉਹ ਵੱਖਰੇ ਮੈਚ ਹੁੰਦੇ ਨਾਰਮਲ। ਸਿੱਖ ਗੇਮਾਂ ਜਿੱਦਾਂ ਆਸਟ੍ਰੇਲੀਆ ਨਹੀਂ ਹੁੰਦੀਆਂ, ਇਦਾਂ ਹੁੰਦੀਆਂ ਵਾ।
ਅੱਛਾ,
ਹੂੰ ਲੋਕਲ ਮੈਚ ਜਿੱਦਾਂ ਦੋ ਤਿੰਨ ਪਲੇਅਰ ਚੰਗੇ ਪਾ ਕੇ, ਬਾਕੀ ਲੋਕਲ ਪਲੇਅਰ ਨਾਲ ਲੈ ਕੇ, ਨਵੇਂ ਮੁੰਡੇ ਲੈ ਕੇ ਫਰੈਸ਼ ਵਾਲੇ, ਟੀਮ ਪ੍ਰੋਪਰ ਬਣਾਉਂਦੇ ਆ।
ਅੱਜ ਨਾ ਪ੍ਰੀਤ, ਅੱਜ ਇੱਕ ਰੀਲ ਆਉਣ ਡਈ ਸੀ, ਉਹ ਨਾ ਉਹ ਪਾਲੇ ਭਲਵਾਨ ਨਾਲ ਕੋਈ ਪੁਰਾਣਾ ਪਲੇਅਰ ਖੇਡਦਾ ਰਿਹਾ ਵਾ, ਤੁਹਾਨੂੰ ਪਤਾ ਨਾ, ਮੈਨੂੰ ਤਾਂ ਨਾਂ ਦਾ ਨਹੀਂ ਪਤਾ।
ਹੂੰ ਹੂੰ ਉਹ ਜਿਹਦੀ ਵੀਰ ਨੇ ਕੀਤੀ ਆ, ਦੀਪਕ ਨੇ ਕੀਤੀ ਭਲਵਾਨ ਦੀ।
ਉਹ ਦੀਪਕ ਵੀਰ ਨੇ
ਦੀਪਕ ਨੇ ਸ਼ਾਇਦ ਕੀਤੀ, ਜਿੱਥੇ ਉਹ ਅ, ਪਾਲੇ ਭਲਵਾਨ ਦਾ ਕਮੈਂਟ ਆਇਆ ਵੀ ਆਪਾਂ ਜ਼ਰੂਰ ਸਨਮਾਨ ਕਰਾਂਗੇ ਹਨਾ, ਇਕਵੰਜਾ ਹਜ਼ਾਰ ਨਾਲ।
ਵਧੀਆ
ਬਹੁਤ ਵਧੀਆ। ਨਹੀਂ ਤੇ ਮਤਲਬ ਜਦੋਂ ਟਾਈਮ ਲੰਘ ਜਾਂਦਾ ਕੌਣ ਕਿਸੇ ਨੂੰ ਪੁੱਛਦਾ ਹੈ।
ਚਾਹੀਦਾ ਯਾਰ, ਮੰਨ ਲਾ ਇਨਸਾਨ ਨਾ ਗਲਤੀਆਂ ਦਾ ਪੁਤਲਾ, ਕਿਸੇ ਦਾ ਜ਼ਿੰਦਗੀ 'ਚ ਜੀ ਨਹੀਂ ਕਰਦਾ।
ਕਦਰ ਹੀ ਹੁਣ ਬਾਅਦ ਚਲੋ
ਤੇ ਇਹ ਹੁੰਦਾ ਵੀ ਸਿਸਟਮ ਵੀ ਕਿਸੇ ਦੇ ਇਨਸਾਨ ਦੀ ਗਲਤ ਹੋਣ ਨੂੰ ਜਾਣ ਕੇ ਨਹੀਂ ਦਿਲ ਕਰਦਾ ਵੀ ਮੈਂ ਗਲਤ ਹੋ ਜਾਂ। ਕਈਆਂ ਨੂੰ ਹਾਲਾਤ ਲੈ ਜਾਂਦੇ ਗਲਤ ਪਾਸੇ, ਤੇ ਮੁੜ ਕੇ ਉਹ ਬੰਦਾ, ਹਰ ਕੋਈ ਬੰਦਾ ਨਿਕਲਣਾ ਚਾਹੁੰਦਾ ਪਰ ਨਿਕਲਦਾ ਨਹੀਂ ਪਾਉਂਦਾ ਦਲਦਲ ਚੋਂ, ਉਹਨੂੰ
ਹੂੰ
ਉਹ ਬੰਦਾ ਜ਼ਿਆਦਾ
ਉਲਝਣਾ ਉਲਝਣਾ ਪੈਂਦਾ ਉਸ ਚੀਜ਼ 'ਚ। ਤੇ ਕਿਸੇ ਨੂੰ ਕਦੀ ਦੋਸ਼ ਨਾ ਦਿਓ ਵੀ ਤੂੰ ਐਂ ਕਰ ਗਿਆ, ਤੂੰ ਐਂ ਕਰਕੇ ਆਪਦੀ ਜ਼ਿੰਦਗੀ ਖਰਾਬ ਕਰ ਲਈ।
ਹੂੰ
ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਵੀ ਮੈਂ ਜ਼ਿੰਦਗੀ ਖਰਾਬ ਕਰਕੇ ਮੁੜ ਕੇ ਇਦਾਂ ਕਰਾਂ।
ਜਾਣ ਬੁੱਝ ਕੇ ਨਹੀਂ ਜਾਂਦਾ, ਇਹ ਹਾਲਾਤ
ਹਾਲਾਤ ਹੁੰਦੇ ਆ।
ਹੂੰ
ਬਾਕੀ ਜਿਹਨੇ ਵਧੀਆ ਪਲੇਅਰ ਨੇ Kabaddi ਖੇਡੀ ਆ, ਚਲੋ ਉਹਦਾ ਇੱਜ਼ਤ ਮਾਣ ਬਣਦਾ ਵਾ, ਪਰ ਸੋਚਦਾ ਕੋਈ ਕੋਈ, ਸਾਰੇ ਨਹੀਂ ਸੋਚਦੇ।
ਹੂੰ ਹਾਂ, ਕੋਈ ਕੋਈ ਸੋਚਦਾ, ਮੇਨ ਗੱਲ ਤੇ ਆ ਆ, ਨਹੀਂ ਤੇ ਹਰ ਕੋਈ ਆਪਣੇ ਆਪਣੇ ਘਰ ਨੂੰ ਸਿਆਣਾ ਹੋਵੇ
ਹੂੰ
ਅੱਜ
ਅੱਜ ਕੱਲ੍ਹ
ਬਸ ਬਸ
ਕੱਲ ਤੇ ਹਰ ਕੋਈ ਆਪਣਾ ਦੇਖਦਾ, ਕੋਈ ਦੂਜੀ ਵੱਲ ਵੇਖਦਾ ਹੀ ਕੋਈ ਨਹੀਂ ਆ ਵੀ ਆਪਾਂ ਨੂੰ ਪਤਾ ਵਾ।
ਵੀ ਮੈਂ ਹਨਾ, ਅਗਲਾ ਕਹਿੰਦਾ ਵੀ ਮੈਂ ਕੀ ਲੈਣਾ।
ਪਰ ਆਪਣੇ ਵੱਲ ਵੇਖ ਕੇ ਚੱਲੀਏ ਨਾ, ਆਪਣੇ ਤੇ ਲੈ ਕੇ ਸੋਚ ਕੇ, ਫਿਰ ਹਰ ਇੱਕ ਦਾ ਫਿਕਰ ਹੁੰਦਾ।
ਹੂੰ ਹਾਂ
ਜਦੋਂ ਬੰਦਾ ਆਪਣੇ ਲੈ ਕੇ ਸੋਚੇ ਨਾ ਵੀ ਹਾਂ ਕੱਲ ਨੂੰ ਮੇਰੇ ਨਾਲ ਟਾਈਮ ਹੋ ਗਿਆ ਤੇ ਕੌਣ ਆ, ਫਿਰ ਉਹ ਚੀਜ਼ ਬੰਦਾ ਸੋਚਦਾ, ਹਮਦਰਦੀ ਆਉਂਦੀ ਹੈ।
ਹੂੰ
ਬਾਕੀ ਰੱਬ ਲਿਆਵੇ ਨਾ, ਰੋਟੀ ਦਵੇ ਸਭ ਨੂੰ ਰੁੱਖੀ ਮਿੱਸੀ, ਟਾਈਮ ਪਾਸ ਹੋਵੇ।
ਹਾਂ, ਸਹੀ ਗੱਲ ਹੈ।
ਵੀ ਇਨਸਾਨ ਤੇ ਇਦਾਂ ਦੇ ਦੇਣ ਨਾ ਹੋਣ ਵੀ ਉਹਨੂੰ ਲੋੜ ਪੈ ਜੇ। ਭਲਵਾਨ ਜੀ ਕੀ ਹਾਲ ਆ? ਚੜ੍ਹਦੀ ਕਲਾ। ਕਿੱਦਾਂ ਵੀਰੇ? ਬਹੁਤ ਵਧੀਆ, ਤੁਸੀਂ ਦੱਸੋ ਕਿੱਦਾਂ?
ਹੋਰ ਭਲਵਾਨ ਜੀ?
ਚਾਰ ਵਜੇ ਦਾ ਟਾਈਮ ਦਿੱਤਾ ਜੇ, ਕਮੇਟੀ ਸਿਰ ਤੇ ਹੀ ਖੜੀ ਆ।
ਅੱਛਾ ਓਏ ਬਸ ਮੈਂ ਹੁਣ ਕੀ ਖਾਵਾਂ, ਹੁਣ ਪੱਟ ਪੱਟਾ ਵਲੇਟਿਆ ਏ।
ਆ ਕਿੱਦਾਂ ਨੀਲਾ ਨੀਲਾ ਇਹ ਕਿੱਦਾਂ ਆ?
ਇਹ ਸਾਰੀ ਖਿੱਚ ਵੱਜੀ ਸੀ ਨਾ ਸਾਰੀ।
ਅੱਛਾ।
ਹਾਂ, ਸਾਰੀ ਆਹ ਸਾਰਾ ਨੀਲਾ ਆ, ਇੱਥੋਂ ਤੱਕ ਸਾਰਾ ਨੀਲਾ ਆ।
ਹਾਂ।
ਆ ਇੱਧਰ ਮਗਰ ਨੂੰ ਵੀ ਸਾਰਾ ਨੀਲਾ ਹੀ ਨੀਲਾ ਆ।
ਉਹ
ਹੂੰ।
ਆ- ਇਹੋ ਜਿਹਾ ਸਾਰਾ ਆ।
ਇਹ ਮਸਲ ਨੂੰ ਖਿੱਚ ਵੱਜਣ ਨਾਲ ਹੀ ਹੋ ਗਿਆ ਇਹਨਾਂ।
ਮਸਲ ਖਿੱਚ ਵੱਜੀ ਸੀ। ਆਜਾ ਪੱਟ ਛੋਟਾ।
ਮਸਤ ਗਾੜੀ ਹੋਈ?
ਐਡਾ ਪੱਟ ਹੋ ਗਿਆ ਸੀ।
ਮਸਤ ਗੜ ਹੋਈ, ਮਸਤ ਕੱਢ ਨੂੰ।
ਹੋ।
ਹਾਂ, ਮਸਤ।
ਨਾ ਤੇਰਾ ਬੈਲੈਂਸ ਐ ਕਰਕੇ ਤੇ ਉਹਦੀ ਲੱਤ ਨੂੰ ਐ ਮਾਰ ਅੰਦਰੋਂ, ਜਦੋਂ ਉਹਨੂੰ ਮਾਰੇਗਾ ਨਾ ਅੱਡੀ, ਫੇਰ ਭਾਨਾ ਥੱਲੇ ਪੈਰ ਖਿਸਕਣਾ ਏ। ਇਹ ਕਈ ਜਾਂ ਚੁੱਕ ਕੇ ਨਾ ਜਦੋਂ ਲਾ ਕੇ ਅੰਦਰ ਨੂੰ ਖਿੱਚਦੇ ਆ, ਉਹ ਖਿੱਚਦੇ ਖਿੱਚਦੇ ਆਪ ਅੜ ਕੇ ਤੇ ਪਛਾਣ ਡੇ ਪੈਂਦੇ ਆ। ਹਮੇਸ਼ਾ ਜਦੋਂ ਗਿੱਬੀ ਲਾਉਣੀ, ਚੁੱਕੋ ਤੇ ਐ ਮਾਰ ਅੰਦਰ ਨੂੰ ਤੇ ਜਾਂ ਇਦਾਂ ਬਾਹਰੋਂ ਮਾਰ ਤੇ ਆਪ ਉੱਤੋਂ ਧੱਕਣਾ ਪਛਾਣ ਨੂੰ ਬੰਦਾ, ਉਹਨਾਂ ਉੱਤੋਂ ਪਛਾਣ ਨੂੰ ਧੱਕੋ ਤੇ ਥੱਲੇ ਲੱਤ ਨੂੰ ਲਾਓ।
ਸਿੱਖ ਲੋ ਦਾ ਵੀ ਜਾਫੀ, ਜਾਫੀ ਦਾ ਸਿੱਖ ਲੋ।
ਨਹੀਂ ਦੱਸਣ ਜੋਗੇ ਤੇ ਹੋਏ ਨਹੀਂ, ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੇ। ਮੈਂ ਲਿਆ ਜੱਗੇ ਦਾ ਨਾਂ ਤੇ ਮੁੜ ਕੇ ਮਨਜੀਤਾਂ ਦਾ ਨਹੀਂ ਨਹੀਂ ਜੱਗੇ ਨਹੀਂ, ਇਹ ਮੰਨੇ ਚੱਠੂ ਦੀ ਗੱਲ ਆਪਾਂ ਕਰਾਤੀ ਆ। ਭਲਾ ਭਾਜੀ ਉਹਨਾਂ ਪੁੱਛਿਆ ਤੇ ਮੈਂ ਦੱਸਤਾ ਵਾ, ਮੰਨੇ ਦੀ ਸੈਟਿੰਗ ਹੋ ਗਈ, ਜੱਗੇ ਦੀ ਹੁਣ ਰਹਿਣ ਦੋ। ਮੈਂ ਕਿਹਾ ਫਿਰ ਫਿਰ ਸਹੀ ਆ। ਮੈਂ ਪਰ ਉਹ ਵਧੀਆ, ਮੈਂ ਤੇਰਾ ਫਿਰ ਮੈਂ ਕਿਹਾ ਮੈਂ ਵਧੀਆ ਪਲੇਅਰ ਭਾਜੀ ਸਹੀ ਆ। ਫਿਰ ਮੈਂ ਜੇ ਹੋ ਗਈ ਆ ਫਿਰ ਨਹੀਂ, ਮੈਂ ਕਿਹਾ ਜੇ ਨਹੀਂ ਹੋਈ ਫਿਰ ਆ।
ਉਹਨਾਂ ਨੂੰ ਰਿਸਪੌਂਸ ਦਿੱਤਾ ਸਰ ਬਾਅਦ ਚ।
ਅੱਛਾ।
ਐਮਬੈਸੀ ਲੱਗੀ ਆ, ਐਮਬੈਸੀ।
ਆ ਉਹ ਵੀ ਜੇ ਆਉਣੇ ਆ, ਆ ਜਾਣੇ ਫਿਰ।
ਨਹੀਂ, ਫਿਰ ਪ੍ਰੀਤ ਹੁਣ ਔਖਾ ਹੋ ਜਾਣਾ ਨਾ ਕੰਮ, ਉਹ ਕਾਪੀ ਇੱਕ ਰਹਿ ਗਿਆ।
ਓਕੇ, ਉਹ ਨਹੀਂ ਹੋਣਾ ਫਿਰ।
ਹਾਂ, ਫਿਰ ਔਖਾ ਹੋ ਜਾਣਾ।
ਦੱਸ ਦਿਨ ਸੂਜੇ ਦਾ।
ਉਹ ਨਹੀਂ ਵੀਰ ਮੇਰੇ ਆ ਨਾ ਨਾ ਪਾਪ ਚੜਾਇਆ ਕਰ,
ਵੀ ਉਹ ਲੈ ਕੇ ਫੇਰ ਹੀ ਸਾਨੂੰ। ਅਸੀਂ ਬਾਅਦ ਘੱਟ ਚੁੱਕਦੇ ਆ।
ਫੋਟੋ ਖਿੱਚੋ ਤੇ ਆਇਆ ਪੁੱਤ, ਇੱਧਰ ਆਇਆ, ਇੱਧਰ ਆਇਆ। ਚੱਲ ਚੱਲ ਤੂੰ ਵੀ ਆ ਜਾ।
ਜਾ ਜਾ, ਫੜਾ ਮੈਨੂੰ, ਜਾ ਸਾਰੇ ਨੂੰ।
ਆ ਜਾ ਸਾਰੇ।
ਚਲੋ। ਬਣੀਆਂ ਬਣੀਆਂ।
ਸ਼ੌਂਕ ਰੱਖਦੇ ਜੇ? ਤਗੜੇ ਹੋ ਜਾਓ ਫਿਰ।
ਕੀ ਕਰਦੇ ਹੁੰਦੇ? ਉਹ ਬੱਲੇ ਜਮਾਨਾ। ਕੌਣ ਕੌਣ ਖੇਡਦਾ ਤੁਹਾਡੇ ਚੋਂ? ਇੱਧਰ ਆਓ ਓਏ ਗੁਰੂ, ਕੌਣ ਕੌਣ ਖੇਡਦਾ ਤੁਹਾਡੇ?
ਇਹ ਪਿੰਡ ਦਾ?
ਗਰਾਊਂਡ ਹੈਗੀ ਆ ਰਤੋ ਕੀ। ਤੂੰ ਵੀ ਖੇਡਦਾ ਆ?
ਅੱਛਾ ਅੱਛਾ।
ਤੁਸੀਂ ਵੀ ਖੇਡਦੇ? Very good. ਕੌਣ ਕੌਣ ਕੀ ਕਰਦਾ? ਤੂੰ ਰੇਡਰ ਹੈ ਕਿ ਜਾਫੀ ਹੈ?
ਜਾਫੀ ਮੈਂ।
ਤੂੰ ਜਾਫੀ ਹੈ? ਤੂੰ?
ਮੈਂ ਵੀਰ ਜੀ
ਆਲਰਾਊਂਡਰ।
ਇਹ ਆਲ ਰਾਊਂਡਰ ਹਜੇ ਇਹ ਨਵਾਂ ਮੁੰਡਾ। ਤੂੰ ਦੱਸ।
ਜਿਹੜੀ ਚੀਜ਼ ਬੋਡੀ ਨੂੰ ਸ਼ੂਟ ਕਰਦੀ ਉਹੀ ਭੜਕਾ ਦੇਣੀ ਆਪਾਂ।
ਤੂੰ ਰੇਡਰ ਤੂੰ?
ਮੈਂ ਰੇਡਰ।
ਓਕੇ, ਇੱਕੇ ਪਿੰਡ ਦੇ ਜੇ?
ਨਹੀਂ ਵਧੀਆ। ਪੂਰਾ ਮੁੰਡਾ ਸਰੀਰ ਖੁੱਲੇ ਆ।
ਆ ਜਾਫੀ ਬਣੇਗਾ ਮੁੰਡਾ।
ਹਾਂ, ਆ ਵੀ ਮੁੰਡਾ ਪੂਰਾ ਖੋਲੇ ਸਰੀਰ।
ਆ ਵੀ ਮੁੰਡਾ ਪੂਰਾ ਬੋਡੀ ਦਾ ਖੁੱਲਾ। ਸਾਰੇ ਮੁੰਡੇ ਸਹੀ ਓਕੇ ਆ।
ਵੇਖਿਆ, ਮੈਂ ਦੱਸਤਾ ਨਾ, ਆਂਦਾ ਲੱਤ ਫੜ ਲੈਂਦਾ, ਛੱਡਦਾ ਨਹੀਂ। ਪਹਿਲਾਂ ਪਹਿਲਾਂ ਦੱਸਤਾ ਹੀ।
ਆਹਾ, ਨਹੀਂ ਨਹੀਂ, ਗੁੱਡ ਗੁੱਡ।
ਕੈਂਚੀ ਮਾਰਦਾ।
ਇਹੋ ਜਿਹੇ ਬੰਦੇ ਦੀ ਸਲਾਹ ਨਹੀਂ ਲੈਣੀ ਕਦੀ ਵੀ। ਤੇ ਬਾਕੀ ਮਹਾਰਾਜ ਮਿਹਰ ਕਰੇ।
ਠੀਕ ਆ, ਬਾਕੀ ਸਾਥ ਆ। ਗੱਡੀਆਂ ਰਹਿਣ ਨਹੀਂ ਖਾਣੀਆਂ। ਜਾਏਂਗੇ ਆਪਾਂ ਲੱਗੇ ਉੱਥੇ ਤੇ।
ਪਿੰਡ ਤੋਂ ਚੱਲ ਕੇ ਆਏ ਹੈ। ਇਸ ਪਿੰਡ ਤੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀਆਂ ਦੀ ਮਿਹਰ ਹੈ ਤੇ ਜਿਹੜੇ ਪਿੰਡ ਤੋਂ ਇਹ ਚੱਲ ਕੇ ਆਏ, ਉਸ ਪਿੰਡ ਤੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀਆਂ ਦੀ ਮਿਹਰ ਹੈ। ਸਰਬੱਤ ਦੇ ਭਲੇ ਦੇ ਲਈ ਜਿਹੜੀਆਂ ਅਰਦਾਸਾਂ ਕੀਤੀਆਂ ਜਾਂਦੀਆਂ, ਉਧਰ ਸਾਡੇ ਵੱਡੇ ਭਰਾ ਨੇ, ਜਮਾਤੀ ਵੀਰ ਨੇ ਸਾਡੇ ਵਰਿੰਦਰ ਸਿੰਘ, ਆਪਣੇ ਮਹਾਪੁਰਸ਼ ਬਾਬਾ ਮੰਗਲ ਸਿੰਘ ਜੀ, ਬਾਬਾ ਕੁਲਦੀਪ ਸਿੰਘ ਜੀ, ਜਿਹੜੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਬੈਠੇ ਹੋਏ ਐ, ਆਨੰਦ ਮਾਣ ਰਹੇ ਆਪਣੇ ਪੁੱਤਰਾਂ ਦੀ ਖੇਡ ਦਾ। ਬਾਬਾ ਦਰਸ਼ਨ ਸਿੰਘ ਜੀਆਂ ਦਾ ਸਤਿਕਾਰ ਕਰਦੇ ਹਾਂ। ਆਹ ਬਲੇਰ ਪਿੰਡ ਵਾਲਾ ਬਾਪੂ ਤਰਸੇਮ ਸਿੰਘ ਦੋਧੀ ਦਾ ਪੁੱਤਰ ਹੈ, ਪਰ ਦੋ ਤੋਂ ਆਹ ਮੁੰਡਾ ਖੁੱਚ ਪੱਟਣ ਦਾ ਬੜਾ ਮਾਹਿਰ ਹੈ। ਇਹ ਵੀ ਨਿਊਜ਼ੀਲੈਂਡ ਦੇ ਆਕਲੈਂਡ ਦੀ ਸੈਰ ਕਰ ਰਿਹਾ ਹੈ। ਆਹ ਸਾਹਮਣੇ ਵੇਖਾਂਗੇ, ਇਹ ਬੰਡਾਲੇ ਵਾਲਾ, ਬੰਡਾਲੇ ਵਾਲਾ ਬਬਲੂ ਲੱਗਦਾ ਹੋਇਆ ਜ਼ੋਰ। ਆਹ Kabaddi Kabaddi ਹੋਈ ਪਈ ਹੈ, ਮੁਕਾਬਲਾ ਚੋਟੀ ਦਾ। ਬਈ ਜੀਆਰਡੀ ਵਾਲੇ ਵੀਰੇ, ਇੱਦਾਂ ਹੀ ਪਟਾਕੇ ਜਿਹੜੇ ਚੌਦਾਂ ਦਸੰਬਰ ਨੂੰ ਝਬਾਲ ਕਲਾਂ ਦੇ ਵਿੱਚ ਪੈਣੇ ਹੈ, ਜ਼ਿਲ੍ਹੇ ਤਰਨਤਾਰਨ ਦਾ ਉਹ ਮੇਰੇ ਵੀਰੋ ਵੱਡਾ Kabaddi ਦਾ ਟੂਰਨਾਮੈਂਟ ਹੋਣਾ ਹੈ। ਮਾਨ ਸੰਤ ਮਹਾਪੁਰਸ਼ ਬਾਬਾ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਜਿਹੜੇ ਵੱਡੇ ਮਾਨ ਸਨਮਾਨ ਆਏ ਹੈ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਇੱਧਰ ਸਾਡੇ ਵੱਡੇ ਵੀਰ ਮਾਨ ਸਨਮਾਨ ਦੇ ਕੇ ਗਏ ਹੈ। bhai ladhu wala preet, ਆਹ ਜਵਾਨੀ ਮਿਹਣਿਓ ਮਿਹਣੀ ਲੱਗਦਾ ਹੋਇਆ ਜ਼ੋਰ। ਆਹ Kabaddi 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 Kabaddi. ਇਹ ਮੇਰੇ ਵੀਰੋ ਵਰਲਡ ਕੱਪ ਖੇਡੇਗਾ ਨਿਊਜ਼ੀਲੈਂਡ ਦਾ। ਟਾਕਾ ਨੀਨੀ ਦੀ ਗਰਾਊਂਡ ਦੇ ਵਿੱਚ ਜਿਹੜੇ ਪਟਾਕੇ ਪੈਣੇ ਆ, ਗੁਰੂ ਘਰ ਪ੍ਰਸਿੱਧ ਹੈ। ਭਾਈ ਲੱਧੂ ਵਾਲੇ ਪ੍ਰੀਤ ਨੇ ਐਨ ਬਹਿਜਾ ਬਹਿਜਾ ਕਰਵਾ ਦਿੱਤੀ ਹੈ। ਜੁੰਡੀ ਦੀ ਯਾਰੀ ਹੈ ਬੱਗੇ ਪਿੰਡ ਦੇ ਦੁੱਲੇ ਦੇ ਨਾਲ, ਸਰਹਾਲਾ ਰਣੂਆ ਦੇ ਲਈ ਖੇਡਿਆ। bhai ladhu wala preet ਵੀ ਉਸੇ ਟੀਮ ਦਾ ਮੇਨ ਸਟਾਪਰ ਬਣ ਕੇ ਖੇਡਿਆ। ਪ੍ਰੀਤ ਸਿੰਘ ਹੋ ਸਾਹਮਣੇ, ਪਰ ਲਾਡੀ ਦਾ ਸ਼ਹੀਦ ਪਿੰਡ ਹੈ ਔਰ ਸਤਾਈ। ਆਹ ਸਾਹਮਣੇ ਭੂਸਿਆਂ ਵਾਲਾ ਜੱਗਾ Kabaddi Kabaddi ਘਰ ਦਾ ਅੱਗੇ ਨੂੰ ਵਧਿਆ ਹੋਇਆ। ਇਹ ਕੈਨੇਡਾ ਦੇ ਮੈਦਾਨਾਂ ਦੇ ਵਿੱਚ ਖੇਡਿਆ। ਇਹ ਨੌਜਵਾਨ ਨੂੰ ਗਲੈਂਜ਼ਾ ਟੋਇਟਾ ਕੰਪਨੀ ਦੀ ਜਿਹੜੀ ਕਾਰ ਦੇ ਕੇ bhai ladhu ਦੀ ਸਮੁੱਚੀ ਟੀਮ ਨੇ ਬੜਾ ਵੱਡਾ ਮਾਣ ਬਖਸ਼ਿਆ। ਔਰ ਦੇਖਾਂਗੇ ਬਲਜੀਤ ਸਿੰਘਾਪੁਰ ਉਹ ਐਲਾਨ ਕਰਵਾਉਂਦੇ ਹੈ, ਜੇਕਰ ਪ੍ਰੀਤ ਜੱਫਾ ਲਾਵੇਗਾ ਤੇ ਇੱਕ ਹਜ਼ਾਰ ਦੇ ਵੱਡੇ ਮਾਨ ਸਨਮਾਨ ਸਾਡੇ ਫੌਜੀ ਭਰਾ ਨੇ ਉਹ ਜਾਣਕਾਰੀ ਦਿੱਤੀ ਹੈ। ਪਰ ਇਧਰਲੀ ਸਾਈਡ ਦੇਖਾਂਗੇ, ਬਾਬਾ ਬਲਦੇਵ ਸਿੰਘ ਦਾ ਪੁੱਤਰ ਹੈ, ਇਹ ਖਿਡਾਰੀ ਹੈ ਪੱਤੂ ਪਰਿਵਾਰ ਦਾ ਯਾਰੋ, ਤੇ ਬੰਨ ਵੱਡੇ ਵੱਡੇ ਧਾਵੀਆਂ ਨੂੰ ਮਾਰਦਾ ਯਾਰੋ। ਬਾਰਾਂ ਜਨਵਰੀ ਨੂੰ ਇਹਦੇ ਪਿੰਡ ਦੇ ਵਿੱਚ ਰੁਸਤਮ ਭਿੜਨੇ ਆ, ਜ਼ੋਰ ਲੱਗ ਰਿਹਾ। ਅੱਜ ਮੇਲਾ ਲੁੱਟਣ ਵਾਲੀ ਗੱਲ ਹੈ ਬਈ। ਜਿਨ੍ਹਾਂ ਜਿਨ੍ਹਾਂ ਨੂੰ ਕਾਜੇ ਦਾ ਜੱਫਾ ਵਧੀਆ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਘੂਰੀਆਂ ਵੱਟਦਾ, ਸਾਹਮਣੇ ਚਾਰ ਉਡੀਕ ਕਰਦੇ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਕੇਸ ਮੱਲ ਨੇ ਬਹਿ ਜਾ ਬਹਿ ਜਾ ਕਰਵਾਉਣੀ ਹੈ। ਆਹ ਸਾਹਮਣੇ ਜੈਦੀਪ ਦੇ ਨਾਲ ਮੁਕਾਬਲਾ। ਆਹ ਮੁੰਡੇ ਨੇ ਵੀ ਸਿਰੇ ਸਿਰੇ ਦੇ ਰੇਡਰ ਫੜੇ ਐ ਔਰ ਕਹਿੰਦੇ ਕਹਾਉਂਦਿਆਂ ਨੂੰ ਡੱਕਿਆ। ਆਹ ਜੈਦੀਪ ਦੇ ਨਾਲ ਮੁਕਾਬਲਾ, ਜ਼ੋਰ ਲੱਗ ਰਿਹਾ, ਬੰਦੇ 'ਚ ਬੰਦਾ ਵੱਜਦਾ ਹੈ। ਨੰਬਰ ਰੇਡਰ ਦਾ। ਮਾਝੇ ਵਾਲਿਓ, ਮੈਚ ਕਿੱਦਾਂ ਦਾ ਲੱਗਦਾ? ਸੱਚੇ ਦਿਲੋਂ ਤਾੜੀਆਂ। ਮੱਲੇ ਹੁਣੀ ਸਿੰਗਾਪੁਰ ਤੋਂ ਸਾਡਾ ਹਮੇਸ਼ਾ ਵੀਰ ਹੈ, ਜਿਹਨੇ ਵੱਡੇ ਮਾਣ ਬਖਸ਼ੇ ਹੈ। ਧੰਨਵਾਦ ਹੈ ਇਹਨਾਂ ਭਰਾਵਾਂ ਦਾ। ਉੱਥੇ ਵਰਿੰਦਰ ਹੁਣੀ, ਬਾਬੇ ਜਤਿੰਦਰ ਹੁਣਾਂ ਦਾ ਧੰਨਵਾਦ ਹੈ, ਲਵ ਭਰਾ ਹੁਣਾਂ ਦਾ। ਇਧਰਲੀ ਸਾਈਡ ਦੇਖਾਂਗੇ, ਆਹ ਬਾਪੂ ਤਰਸੇਮ ਸਿੰਘ ਦੋਧੀ ਦਾ ਪੁੱਤਰ ਹੈ। ਆਹ ਸਾਹਮਣੇ ਸੋਨੇ ਗਾਂਧੀ ਨੇ ਆਖਿਆ ਪੰਜ ਸੌ ਦਾ ਜੱਫਾ ਉਹਦਾ ਹੈ, ਜਿਹਨੂੰ ਕਹਿੰਦੇ ਘਰਿਆਲੇ ਦੇ ਵੱਡੇ ਟੂਰਨਾਮੈਂਟ ਤੇ ਚਾਰ ਗੁਣਾ ਚਾਰ ਜੌਂਡੀਅਰ ਟਰੈਕਟਰ ਮਿਲਿਆ ਭਾਈ।
ਆਉਂਦਾ ਆ ਗਿਆ ਗੁਰਮੀਤ ਸਿੰਘ ਜੀ, ਸੋਢਾ ਸਾਹਿਬ ਆਖਦੇ ਆ ਮੱਲ ਦੀਆਂ ਤਿੰਨ ਰੇਡਾਂ ਇੱਕ ਹਜ਼ਾਰ ਦੀਆਂ, ਪਹਿਲੀ ਪੈ ਗਈ ਐ ਤੇ ਸਾਹਮਣੇ।
ਕਰਕੇ ਵੇਖਿਆ ਗਿਆ ਜੇ ਛੁਰਲੀ ਦਾ ਜੱਫਾ ਹੋਇਆ ਤੇ ਇੱਕ ਹਜ਼ਾਰ ਜਿਹੜਾ ਛੁਰਲੀ ਤੱਕ ਪਹੁੰਚ ਜਾਵੇਗਾ। ਉਹਨਾਂ ਭਰਾਵਾਂ ਵੱਲੋਂ ਇੱਕ ਹਜ਼ਾਰ ਜਿਹੜੀ ਮਾਇਆ ਪਹੁੰਚ ਚੁੱਕੀ ਹੈ। ਇਧਰਲੀ ਸਾਈਡ ਪੰਡਤ ਦੀ Kabaddi ਹੈ, ਪੰਡਤ Kabaddi ਪਾ ਰਿਹਾ ਹੈ। ਲੱਕੀ ਕਰਿਆਨਾ ਸਟੋਰ ਤੇ ਗੁਰਬਖਸ਼ ਸਿੰਘ ਜੀ ਸਿੰਘਾਪੁਰ ਵਾਲੇ, ਉਹਨਾਂ ਦਾ ਧੰਨਵਾਦ। ਆਹ ਛੁਰਲੀ ਦਾ ਜੱਫਾ, ਖੀਰਾਂ ਵਾਲੀਆ ਚੋਟੀ ਦਾ ਜੱਫਾ ਲਾ ਗਿਆ, ਤਾੜੀਆਂ ਮਾਰ ਦਿਓ ਜ਼ੋਰਦਾਰ।